ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਸੀਟਸ ਤੇ ਪਲੀਜ਼ ਬੈਠ ਜਾਓ। We are shortly beginning the program. ਸਾਰੇ ਦਾ ਆਰਗੇਨਾਈਜ਼ ਕੀਤਾ ਹੈ ਸਾਰਾਗੜ੍ਹੀ ਫਾਉਂਡੇਸ਼ਨ ਵੱਲੋਂ। ਮੈਂ ਸਭ ਤੋਂ ਪਹਿਲਾਂ ਸਾਡੇ ਮੁੱਖ ਮਹਿਮਾਨ, former Chief of Army Staff guideline ਦੇਗਾ ਐਂਡ ਸਾਡੇ ਮੋਨੂਮੈਂਟਸ ਤੇ ਆਗੇ ਸਾਡੀ ਅਗਲੀ ਆਉਣ ਵਾਲੀ ਪੀੜ੍ਹੀਆਂ ਨੂੰ ਇੰਸਪਾਇਰ ਕਰੇਗਾ। ਸਾਰਾਗੜ੍ਹੀ ਫਾਉਂਡੇਸ਼ਨ ਦੇ ਚੇਅਰਮੈਨ ਗੁਰਿੰਦਰਪਾਲ ਸਿੰਘ ਜੋਸਨ ਨੇ ਸਾਰਾਗੜ੍ਹੀ ਦੇ ਵਿੱਚ ਉਸਾਰਿਆ ਤੇ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਹਰ ਲੋਕਾਂ ਦੇ ਸਾਹਮਣੇ ਲੈ ਕੇ ਆਏ ਐਂਡ ਉਹਨਾਂ ਨੂੰ ਅੱਜ mainstream media and mainstream ਫਿਲਮਾਂ ਦੇ ਵਿੱਚ ਪਹੁੰਚਾਉਣ ਵਾਲਾ ਇਹੋ ਹੀ ਸ਼ਖਸ ਹੈ। ਇਸ ਤੋਂ ਪਹਿਲਾਂ ਮੈਂ ਪ੍ਰੋਗਰਾਮ ਦੀ ਸ਼ਡਿਊਲ ਦੱਸਣਾ ਚਾਹੂੰਗਾ। After the inaugural address by Brigadier Arora, ਅਸੀਂ ਪਹਿਲੀਆਂ ਦੋ ਰੋਜ਼ ਤੇ ਜਿਹੜੇ ਬੈਠੇ ਮੁੱਖ ਮਹਿਮਾਨ ਨੇ, ਉਹਨਾਂ ਨੂੰ ਲੈ ਕੇ ਬਾਹਰ ਰੀਥ ਲੇਇੰਗ ਵਾਸਤੇ ਜਾਵਾਂਗੇ। Brigadier JS Arora, please come on the stage.
Wait, sir.
ਅੱਗੋਂ ਦੀ, ਅੱਗੋਂ ਦੀ ਸਰ, ਹਟਾ ਲਓ ਪਲੀਜ਼। ਅੱਗੋਂ ਦੀ ਕਲੀਅਰ ਕਰਵਾ ਦਿਓ।
ਥੋੜੇ ਪਿੱਛੇ ਹੋ ਜਾਓਗੇ ਤੇ ਫੇਰ ਹੀ ਹੋਣਗੇ। ਥੋੜੇ ਥੋੜੇ ਪਿੱਛੇ ਹੋ ਜਾਓ ਭਾਜੀ।
आइए सर, आगे आइए सर, थोड़ा सा।
ਯਾਰ, ਥੋੜਾ ਪਿੱਛੇ ਹੋ ਜਾਓ ਯਾਰ, ਥੋੜਾ ਪਿੱਛੇ ਹੋ ਜਾਓ। ਥੋੜੇ ਸ਼ੁਰੂ ਜਾਂਦੇ ਯਾਰ। ਓਏ, ਯਾਰ, ਜਿਹੜੇ ਬੰਦੇ ਕਰ ਰਸਤੇ 'ਚ ਜਲਦੀ ਪਾ।
Ma'am, this side, this side आ जाओ ना सर, एक साइड क्लियर करवा दो।
ਉਹਨਾਂ ਨੂੰ ਫੋਨ ਆਉਣ ਤੇ ਦਿਓ ਸਾਰਿਆਂ ਨੂੰ।
ਨਾਲ ਹੋ ਜਾਓ ਸਰ। ਹਾਂਜੀ, ਹਾਂਜੀ।
ਥੋੜੇ ਜਿਹੇ ਪਿੱਛੇ ਹੋ ਜਾਓਗੇ ਭਾਜੀ, ਸਾਰਿਆਂ ਨੂੰ ਆ ਲੈਣ ਦਿਓ ਥੋੜੇ ਜਿਹੇ।
ਮਨੋਜ, ਥੋੜਾ ਪਿੱਛੇ ਕਰ ਕੈਮਰਾ, ਥੋੜਾ ਪਿੱਛੇ ਕਰ। ਹਾਂ, ਫਰੇਮ ਚ ਹੈਗਾ ਤੇਰੀ। ਉਹ ਵੇਖ।
ਆਪਣੀ ਜਗ੍ਹਾ ਬਣਾ ਕੇ ਤੁਸੀਂ ਅੱਗੇ ਲੱਗੀ ਜਾਂਦੇ ਜੀ। ਤੁਹਾਨੂੰ ਪਿੱਛੇ ਕਰ ਕੋਈ ਆਪਣੀ ਜਗ੍ਹਾ ਅੱਗੇ ਬਣਾ ਲਈ ਤੇ ਸਾਨੂੰ ਪਿੱਛੇ ਹੋ ਜਾਓ।
ਫੋਟੋਆਂ ਖਿਚਾ ਅੱਗੇ ਚੱਲ ਜੰਨਾ ਵਾ ਫੇਰ।
ਇਹ ਫਿਰ ਦੋਗੇ ਕਲਾਸ ਲੱਗੀ ਉਲਟੀ।
ਸਾਈਡ ਤੇ ਇੱਥੇ ਖਲੋ ਜਾਓ ਥੱਲੇ ਯਾਰ, ਬਾਈਟ ਹੋ ਜਾਣੀ।
ਨਹੀਂ ਯਾਰ, ਖਲੋ ਯਾਰ, ਬਾਈਟ ਦੇਣੀ ਦੇ ਦੇਣੀ ਤੇ ਫਿਰ ਲਾਓ ਪੁੱਠੀ ਗੱਲ।
ਇਸ ਮੁਕੱਦਸ ਮੌਕੇ ਤੇ ਦੂਰੋਂ ਨੇੜਿਓਂ ਆਏ ਹਾਂ ਸਾਰੀਆਂ ਸ਼ਖਸੀਅਤਾਂ ਨੂੰ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ।
ਦੇ ਪ੍ਰਧਾਨ ਤੇ ਕਰਨਲ ਕਮਲਜੀਤ ਸਿੰਘ, ਜਿਹਨੇ ਫੋਰ ਸਿੱਖ ਦੇ ਨੇ ਖੁਦ, ਔਰ ਇਹਨਾਂ ਨੇ 65 71 ਲੜਾਈਆਂ।
ਜਿਹੜੀ ਬੈਟਲ ਆਫ ਸਾਰਾਗੜ੍ਹੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਮਾਣ ਦਾ ਸਬੱਬ ਹੈ। ਇਹ ਸਾਡੀ ਲੈਗੇਸੀ ਨੂੰ, ਬਹਾਦਰੀ ਦੀ ਲੈਗੇਸੀ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਸੀ, ਉਹਨੂੰ ਅੱਗੇ ਤੋਰਨ ਦਾ ਇੱਕ ਜਿਹੜਾ ਇਹ ਕਾਰਜ ਇਹ ਕੀਤਾ ਗਿਆ ਸਾਰਾਗੜ੍ਹੀ ਫਾਉਂਡੇਸ਼ਨ ਵੱਲੋਂ, ਔਰ ਇਹ ਬੜੀ ਅਦੁੱਤੀ ਮਿਸਾਲ ਹੈ। ਮੈਂ ਕਿਹਾ ਦੁਨੀਆ ਦੀਆਂ ਚੰਦ ਕੁ ਲੜਾਈਆਂ ਨੇ ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਵੱਡੀਆਂ ਲੜਾਈਆਂ ਮੰਨਿਆ ਗਿਆ, ਔਰ ਸਾਰਾਗੜ੍ਹੀ ਜਿਹੜੀ ਜੰਗ ਸੀ, ਉਹ ਮਤਲਬ ਉਹ ਹਰੇਕ ਸਿੱਖ ਦੇ ਮਾਣ ਦਾ ਇੱਕ ਸਬੱਬ ਬਣਦੀ ਆ, ਜਿੱਥੇ 21 ਦੇ 21 ਉੱਥੇ ਸਿੰਘਾਂ ਨੇ ਆਪਣਾ ਜਿਹੜਾ ਮੋਰਚਾ ਆਖਰੀ ਦਮ ਤੱਕ ਨਹੀਂ ਛੱਡਿਆ ਔਰ ਬੜੀ ਅਸਾਵੀਂ ਜੰਗ ਸੀ। 10,000 ਜਿਹੜੇ ਉੱਥੇ ਪਠਾਨ ਸੀ, ਉਹਨਾਂ ਦੇ ਨਾਲ ਜਿਹੜਾ ਮੁਕਾਬਲਾ ਸੀ। ਔਰ ਇਸ ਤੋਂ ਇਹ ਸਾਬਤ ਹੁੰਦਾ ਵੀ ਜਿਹੜਾ ਸਿੱਖ ਜਿੱਥੇ ਵੀ ਖੜ ਜੇ, ਇਹ ਟਰਸਟਵਰਦੀ ਹੈ। ਸਿੱਖ ਤੇ ਤੁਸੀਂ ਜਿੱਥੇ ਵੀ ਜਿਹੜੀ ਵੀ ਡਿਊਟੀ ਤੇ ਖੜ ਗਿਆ, ਉਹ ਇਹਦੇ ਨਾਲੋਂ ਵੱਧ ਇਮਾਨਦਾਰੀ ਨਾਲ ਕੋਈ ਨਹੀਂ ਕਰਦਾ। ਇਹ ਗੁਰੂ ਸਾਹਿਬ ਦੀ ਸਾਡੇ ਬਖਸ਼ਿਸ਼ ਹੈ।
ਸਰ, ਇਹਨਾਂ ਨੂੰ ਸਹੇਜ ਕੇ ਰੱਖਣਾ ਯਾਦਗਾਰਾਂ ਨੂੰ, ਇਹ ਸਰਕਾਰਾਂ ਸੰਸਥਾਵਾਂ ਦਾ ਵੀ, ਕਿਉਂਕਿ ਯਾਦਗਾਰਾਂ ਤਾਂ ਬਣ ਜਾਂਦੀਆਂ ਨੇ ਬੜੇ ਵੱਡੇ ਪੱਧਰ ਤੇ, ਅੱਜ ਪ੍ਰੋਗਰਾਮ ਵੀ ਕੀਤਾ ਹੈ, ਲੇਕਿਨ ਸਹੇਜ ਕੇ ਰੱਖਣਾ, ਉਹਨੂੰ ਸਾਂਭ ਸੰਭਾਲ ਕਰਨਾ, ਇਹ ਬਹੁਤ ਵੱਡਾ ਇੱਕ ਮੁੱਦਾ ਰਹਿ ਜਾਂਦਾ ਪਿੱਛੇ।
ਇਹ ਆਪਣੀਆਂ ਪੀੜ੍ਹੀਆਂ ਦਾ, ਆਉਣ ਵਾਲੀਆਂ ਪੀੜ੍ਹੀਆਂ ਦਾ ਆਪਣਾ ਫਰਜ਼ ਹੈ, ਤਾਂ ਆਪਾਂ ਇਹਨੂੰ ਸਹੇਜ ਕੇ ਰੱਖਾਂਗੇ। ਗੁਰੂ ਸਾਹਿਬ ਮਿਹਰ ਕਰਨ।
ਸਰਕਾਰੀ ਤੌਰ ਤੇ
ਬਿਲਕੁਲ ਸਰਕਾਰੀ ਤੌਰ ਤੇ ਵੀ ਇਹਦੇ ਬਾਰੇ ਮੈਂ ਸਰਕਾਰ ਨਾਲ ਗੱਲ ਕਰਾਂਗਾ। We must preserve it.
Sir, ਅੱਜ 450 ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ ਅਧਿਕਾਰੀਆਂ ਦੇ ਨਾਲ, ਕਿਹੜੇ ਕਿਹੜੇ ਅਧਿਕਾਰੀ ਉੱਥੇ ਪਹੁੰਚ ਰਹੇ
ਕੀ ਕੀ ਪ੍ਰੋਗਰਾਮ ਕੀ ਕੀਤਾ ਜਾ ਰਿਹਾ?
ਦੇਖੋ, ਇਹ ਇੱਕ ਪ੍ਰੀਲਿਮਿਨਰੀ ਮੀਟਿੰਗ ਆ। ਇਹਦੇ ਵਿੱਚ ਦੇਖਾਂਗੇ ਵੀ ਅਸੀਂ ਕੀ ਕੀ ਕਰ ਸਕਦੇ ਹਾਂ 450 ਸਾਲਾ ਮਨਾਉਣ ਵਾਸਤੇ, ਕਿਹੜੀਆਂ ਕਿਹੜੀਆਂ ਸੰਸਥਾਵਾਂ ਇਹਦੇ ਚ ਅੱਗੇ ਲੈ ਕੇ ਕੰਮ ਕਰਨਗੀਆਂ, ਸੰਸਥਾਵਾਂ ਆਪਣੇ ਤੌਰ ਤੇ ਮਨਾਉਣ, ਸਰਕਾਰ ਉਹਦੀ ਮਦਦ ਕਰੇ। ਸੋ ਕਿਉਂਕਿ ਇਹ ਸਾਡੀ ਵਿਰਾਸਤ ਹੈ, ਇਹ ਸਾਂਝੀ ਵਿਰਾਸਤ ਹੈ, ਕਿਸੇ ਸਰਕਾਰ ਦੀ ਵਿਰਾਸਤ ਨਹੀਂ ਹੈ, ਇਹ ਸਾਡੀ ਸਾਂਝੀ ਵਿਰਾਸਤ ਹੈ, ਪੰਜਾਬ ਦੀ ਵਿਰਾਸਤ ਹੈ, ਸਿੱਖਾਂ ਦੀ ਵਿਰਾਸਤ ਹੈ, ਪੰਜਾਬ ਦੀ ਸਾਰਿਆਂ ਦੀ ਵਿਰਾਸਤ ਹੈ, ਇਕੱਲੇ ਸਿੱਖਾਂ ਦੀ ਵੀ ਨਹੀਂ। ਅੰਮ੍ਰਿਤਸਰ ਸਾਹਿਬ ਜਿਹੜਾ ਸਾਰਿਆਂ ਦੀ ਸਾਂਝੀ ਵਿਰਾਸਤ ਹੈ ਔਰ ਇਹਦੇ 'ਚ ਆਪਾਂ ਨੂੰ ਅੱਗੇ ਲੱਗ ਕੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਅੱਗੇ ਲੱਗ ਕੇ ਸਾਰਾ ਕੁਝ ਕੰਮ ਕਰਨ ਦਾ, ਉਹ ਡਿਊਟੀ ਦਿੱਤੀ, ਉਸ ਤਹਿਤ ਤੇ ਮੈਂ ਇੱਥੇ ਆਇਆ।
ਠੀਕ ਹੈ, thank you sir.
ਹਾਂਜੀ ਮੈਮ, ਆਪਣਾ ਨਾਮ?
ਹਾਂਜੀ, ਮੇਰਾ ਨਾਮ ਮਨਦੀਪ ਕੌਰ ਗਿੱਲ ਹੈ।
ਮੇਰਾ ਨਾਮ ਮਨਦੀਪ ਕੌਰ ਗਿੱਲ ਹੈ। ਸੋ ਮੈਂ ਕੈਨੇਡਾ ਤੋਂ ਡੈਲੀਗੇਸ਼ਨ ਦੇ ਨਾਲ ਆਈ ਹਾਂ। ਸੋ ਇੱਥੇ ਕੈਨੇਡਾ, ਅਮਰੀਕਾ ਤੇ ਯੂਕੇ ਤੋਂ ਡੈਲੀਗੇਸ਼ਨ ਆਈ ਹੈ। So I'm be a part of that delegation. So basically ਮੈਂ ਹਵਲਦਾਰ ਈਸ਼ਰ ਸਿੰਘ ਦੀ ਪੰਜਵੀਂ ਜਨਰੇਸ਼ਨ ਚੋਂ ਹਾਂ। ਸੋ ਸਾਡਾ ਪਿੰਡ ਝੋਰੜਾਂ ਹੈ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਸੋ ਮੇਰਾ ਬਾਕੀ ਅਸੀਂ ਸਾਰਾ ਪਰਿਵਾਰ ਕੈਨੇਡਾ 'ਚ ਸੈਟਲਡ ਆ, ਸੋ ਅਸੀਂ ਉੱਥੇ ਮਨਾਉਂਦੇ ਹਾਂ। ਸੋ ਬਟ ਇੱਥੇ ਝੋਰੜਾਂ ਦੇ ਵਿੱਚ ਹਰੇਕ 12 ਸਤੰਬਰ ਨੂੰ ਹਰ ਸਾਲ ਆਰਮੀ ਦੀ ਇੱਕ ਟੁਕੜੀ ਆਉਂਦੀ ਹੈ। ਸੋ ਉਹ ਉਹਨਾਂ ਨੂੰ ਸਲਾਮੀ ਦੇ ਕੇ ਜਾਂਦੀ ਹੈ 21 ਸ਼ਹੀਦਾਂ ਨੂੰ। ਸੋ ਇਹ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇੱਕੋ ਇੱਕ ਜਗ੍ਹਾ ਹੈ ਜਿੱਥੇ ਹਰ ਸਾਲ ਆਰਮੀ ਵੱਲੋਂ ਉਹਨਾਂ ਨੂੰ ਟ੍ਰਿਬਿਊਟ ਦਿੱਤਾ ਜਾਂਦਾ ਹੈ। ਸੋ ਕੈਨੇਡਾ ਦੇ ਵਿੱਚ ਅਸੀਂ ਚਾਰ ਗੈਲਰੀਜ਼ ਬਣਾਈਆਂ। ਸੋ ਇਹਨਾਂ ਸ਼ਹੀਦਾਂ ਦੀ ਯਾਦਗਾਰ ਨੂੰ ਸਮਰਪਿਤ ਦੋ ਵੈਨਕੂਵਰ ਦੇ ਵਿੱਚ ਹੈ, ਜਿਹੜੀਆਂ ਕਿ ਮਿਸਟਰ ਜੇ ਮਿਨਹਾਸ ਜੀ ਜਿਹੜੇ ਸਾਡੇ ਨਾਲ ਬੈਠੇ ਨੇ, ਉਹਨਾਂ ਨੇ ਦੋ ਵੈਨਕੂਵਰ ਦੇ ਵਿੱਚ ਬਣਾਈਆਂ। ਸੋ ਅਵਤਾਰ ਸਿੰਘ ਜੀ ਮਿਨਹਾਸ ਤੇ ਸਰਦਾਰ ਕੁਲਜੀਤ ਸਿੰਘ ਜੰਜੂਆ ਤੇ ਅਸੀਂ ਤੇ ਜਿਹੜੀਆਂ ਦੋ ਗੈਲਰੀਜ਼ ਆ, ਉਹ ਬਰੈਂਪਟਨ ਦੇ ਵਿੱਚ ਬਣਾਈਆਂ। ਉੱਥੇ ਗੁਰਦੁਆਰਾ ਮਾਲਟਨ ਦੇ ਵਿੱਚ ਇੱਕ ਗੈਲਰੀ ਹੈ ਤੇ ਡਿਕਸੀ ਗੁਰੂ ਘਰ ਦੇ ਵਿੱਚ ਹੈ। ਤੇ ਉਸ ਤੋਂ ਬਾਅਦ ਅਸੀਂ ਬਰੈਂਪਟਨ ਦਾ ਜਿਹੜਾ ਕਿ you can say heart of the Brampton, ਚੰਕਿਊਜ਼ੀ park ਹੈ, ਜਿੱਥੇ ਸਾਰੇ ਇਵੈਂਟਸ ਉੱਥੇ ਆਰਗੇਨਾਈਜ਼ ਕੀਤੇ ਜਾਂਦੇ ਆ। ਸੋ ਸਾਡੀ ਮੇਅਰ ਦੇ ਨਾਲ ਗੱਲ ਹੋ ਗਈ ਹੈ, ਸਾਨੂੰ ਅਪਰੂਵਲ ਮਿਲ ਗਈ ਹੈ। ਸੋ ਅਸੀਂ ਉੱਥੇ 20 ਫੁੱਟ ਚੌੜੀ ਤੇ 8 ਫੁੱਟ ਉਚਾਈ ਵਾਲੀ ਇੱਕ ਕੰਧ ਬਣਾ ਰਹੇ ਹਾਂ, ਜਿਹਦੇ ਤੇ ਜਿਵੇਂ ਇੱਥੇ ਪੋਰਟਰੇਟਸ ਲਗਾਏ ਗਏ ਆ, ਸੋ ਉੱਦਾਂ ਹੀ ਅਸੀਂ ਉੱਥੇ ਬਣਾ ਰਹੇ ਹਾਂ। ਸੋ ਜਿਹੜੀ ਉਹ ਜਗ੍ਹਾ ਅਸੀਂ ਲਈ ਹੈ, ਉੱਥੇ ਕੈਨੇਡੀਅਨ ਆਰਮਡ ਫੋਰਸ ਤੋਂ ਸਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ। ਸੋ ਉਹਨਾਂ ਨੇ ਸਾਨੂੰ ਅਪਰੂਵ ਕਰਤਾ, ਕਿਉਂਕਿ ਸਾਨੂੰ ਸਟੈਂਡਰਡ ਮੇਨਟੇਨ ਕਰਨੇ ਪੈਂਦੇ ਆ ਉੱਥੋਂ ਦੇ। ਸੋ ਜਿਹੜੀ ਇਹ ਵਾਰ ਹੈ, ਅਨਈਵਨ ਵਾਰ ਆ, ਸੋ ਨੋ ਡਾਊਟ, ਸੋ ਕੋਈ ਇਸ਼ੂ ਆਉਣਾ ਨਹੀਂ ਸੀ ਸਾਨੂੰ। ਸੋ ਉੱਥੇ ਜਗ੍ਹਾ ਦੇ ਵਿੱਚ ਅਸੀਂ ਇਹ ਇਸ ਕਰਕੇ ਬਣਾ ਰਹੇ ਹਾਂ ਕਿ ਸਾਡੀ ਕਮਿਊਨਿਟੀ ਨੂੰ ਛੱਡ ਕੇ ਬਾਕੀ ਸਾਰੀ ਕਮਿਊਨਿਟੀਜ਼ ਉੱਥੇ ਆਉਂਦੀਆਂ। ਇਹ ਨਹੀਂ ਹੈਗਾ ਕਿ ਇਕੱਲੀ ਸਾਡੀ ਕਮਿਊਨਿਟੀ ਨੂੰ ਹੀ ਉੱਥੋਂ ਗਾਈਡੈਂਸ ਜਾਂ ਮੋਟੀਵੇਸ਼ਨ ਮਿਲੇਗੀ, ਬਾਕੀਆਂ ਨੂੰ ਬਹੁਤ ਕੁਝ ਮਿਲੇਗਾ। ਜਿਹੜੇ ਉੱਥੋਂ ਦੇ ਜੰਮਪਲ ਬੱਚੇ, ਉਹਨਾਂ ਨੂੰ ਅਸੀਂ ਕਿੱਦਾਂ ਉਹਨਾਂ ਤੱਕ ਮੈਸੇਜ ਕਨਵੇ ਕਰਨਾ। ਸੋ ਇਸ ਕਰਕੇ ਅਸੀਂ ਇਸ ਲੋਕੇਸ਼ਨ ਨੂੰ ਚੂਜ਼ ਕੀਤਾ ਸੀ ਤਾਂ ਜੋ ਅਸੀਂ ਸਾਰੀਆਂ, ਕਿਉਂਕਿ ਕੈਨੇਡਾ ਮਲਟੀਕਲਚਰਲ ਕੰਟਰੀ ਆ, ਹੈ ਨਾ, ਸੋ ਉੱਥੇ ਅਲੱਗ-ਅਲੱਗ ਧਰਮਾਂ ਦੇ ਲੋਕ ਆ, ਅਲੱਗ-ਅਲੱਗ ਦੇਸ਼ਾਂ ਤੋਂ ਲੋਕ ਆਏ ਵੇ ਆ। ਸੋ ਇਹ ਇੱਕ ਬਹੁਤ ਹੀ ਵਧੀਆ ਸਪੌਟ ਆ ਜਿਹਦੇ ਤੋਂ ਅਸੀਂ ਸਾਰਿਆਂ ਨੂੰ ਮੈਸੇਜ ਕਨਵੇ ਕਰ ਸਕਦੇ ਆ। ਦੇਖੋ, ਜੇ ਉੱਥੇ ਇੱਕ ਕੰਧ ਬਣੀ ਵੀ ਹੈ, ਕਿਉਂਕਿ ਆਰਮਡ ਫੋਰਸ ਨੇ ਉੱਥੇ ਆਪਣੇ ਨਾਮ ਲਿਖੇ ਆ, ਪਰ ਅਸੀਂ ਉੱਥੇ ਫੋਟੋਜ਼ ਨਾਲ ਲਗਾ ਰਹੇ ਹਾਂ, ਪੋਰਟਰੇਟਸ ਲਗਾ ਰਹੇ ਹਾਂ। ਸੋ ਉੱਥੇ ਸ਼ਹੀਦਾਂ ਦੀਆਂ, ਸਿੰਘਾਂ ਸਰਦਾਰਾਂ ਦੀਆਂ, ਉੱਥੇ ਆਪਣੀਆਂ ਸਿੱਖਾਂ ਦੀਆਂ ਫੋਟੋ ਲੱਗੀਆਂ ਹੋਣਗੀਆਂ, ਤਾਂ ਉਹ ਪੁੱਛਣਗੇ ਵੀ ਹਾਂਜੀ, ਇਹ ਕੌਣ ਆ? ਸੋ ਅਸੀਂ ਉੱਥੋਂ ਇਹ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਿੱਖਾਂ ਦੀ ਇੱਕ ਇਹੋ ਜਿਹੀ ਕੌਮ ਆ ਜਿਨ੍ਹਾਂ 21 ਬਹਾਦਰ ਸੂਰਵੀਰਾਂ ਨੇ 10,000 ਦਾ ਮੁਕਾਬਲਾ ਕੀਤਾ। 25,000 ਸੀਗੇ ਜਿਨ੍ਹਾਂ ਨੇ 7,000 ਨੇ ਇੱਕ ਕਿਲ੍ਹੇ ਦੇ ਵਿੱਚ ਉਹਨਾਂ ਨੂੰ ਬਲੌਕ ਕੀਤਾ ਸੀਗਾ ਤੇ 8,000 ਨੇ ਇੱਕ ਕਿਲ੍ਹੇ ਤੋਂ ਬਲੌਕ ਕੀਤਾ ਸੀ। ਸੋ 15,000 ਪਲੱਸ 10,000 ਨੇ ਉਹਨਾਂ ਨੂੰ ਜਿਹੜਾ ਸਾਰਾਗੜ੍ਹੀ ਦੀ ਪੋਸਟ ਸੀ, ਉਹਦੇ ਤੋਂ ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ। ਸੋ ਇਸ ਕਰਕੇ ਕਈ ਵਾਰ ਅਸੀਂ 10,000 ਕਹਿ ਦਿੰਦੇ ਹਾਂ, ਬਟ ਟੈਕਨੀਕਲੀ 25,000 ਸੀ, ਪਰ 15,000 ਨੇ ਬਲੌਕ ਕੀਤਾ ਹੋਇਆ ਸੀ।
ਸੋ ਉਹਨਾਂ 21 ਬਹਾਦਰ ਸੂਰਵੀਰਾਂ ਨੂੰ ਮੌਤ ਆਪਣੇ ਸਾਹਮਣੇ ਦੀਂਹਦੀ ਸੀ, ਬਟ ਫਿਰ ਵੀ ਉਹਨਾਂ ਨੇ 7 ਘੰਟੇ ਲਿਮਿਟਡ ਗੋਲਾਬਾਰੀ, ਕਿਉਂਕਿ ਗੋਲਾ ਸਿੱਕਾ ਸੀਗਾ ਉਹਨਾਂ ਦੇ ਕੋਲੇ, ਹੈ ਨਾ। ਸੋ ਉਹਦੇ ਕਰਕੇ ਆਪਣੀ, ਦੇਖੋ, ਜਦੋਂ ਮੌਤ ਸਾਹਮਣੇ ਦਿਸਦੀ ਆ ਤੇ ਟਾਈਮ ਵੀ ਤੁਹਾਡੇ ਕੋਲੇ ਆਪਣੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸੇਵ ਕਰਨਾ, ਰਾਈਟ? ਸੋ ਇਸ ਕਰਕੇ ਉਹਨਾਂ ਨੇ ਬਹੁਤ ਸੂਝ-ਬੂਝਤਾ ਦੇ ਨਾਲ ਉਹ ਲੜਾਈ ਨੂੰ ਲੜਿਆ ਤੇ 7 ਘੰਟੇ ਉੱਥੇ ਰੋਕ ਕੇ ਰੱਖਿਆ, ਜਦਕਿ ਉਹਨਾਂ ਦਾ, ਅਫਗਾਨਾਂ ਦਾ ਸੀਗਾ ਕਿ ਅਸੀਂ ਇਹਨਾਂ ਨੂੰ ਤਾਂ, 21ਆਂ ਨੂੰ ਤਾਂ ਮਿੰਟਾਂ 'ਚ ਅਸੀਂ ਖਤਮ ਕਰਕੇ ਅੱਗੇ ਚਲੇ ਜਾਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਜਿਹੜਾ 7 ਘੰਟੇ ਉਹਨਾਂ ਨੂੰ ਰੋਕ ਕੇ ਰੱਖਿਆ ਉੱਥੇ, ਠੀਕ ਹੈ। ਸੋ 845 ਅਫਗਾਨੀਆਂ ਨੂੰ ਮਾਰਿਆ ਉਹਨਾਂ ਨੇ। ਉਹਨਾਂ 'ਚ ਕੁਝ ਫੱਟੜ ਹੋਏ ਸੀ, ਕੁਝ ਉਹਨਾਂ ਖਤਮ ਹੋ ਗਏ ਸੀ। ਸੋ ਅੱਜ ਇਹ ਅਨਈਵਨ ਵਾਰ ਨੂੰ ਇੱਥੇ ਤੱਕ ਲੈ ਕੇ ਜਾਣ ਦੇ ਲਈ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਅੱਜ ਅਸੀਂ ਇੱਥੇ ਬੈਠੇ ਹਾਂ ਤਾਂ ਉਹਨਾਂ ਦੇ ਉਦਮ ਸਦਕਾ ਹੀ ਅਸੀਂ ਇੱਥੇ ਬੈਠੇ ਹਾਂ। ਹੁਣ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਉਹਨਾਂ ਨੂੰ ਟ੍ਰਿਬਿਊਟ ਦਿੱਤੇ ਜਾਂਦੇ ਆ, ਇਸੇ ਕਰਕੇ ਦਿੱਤੇ ਜਾਂਦੇ ਕਿਉਂਕਿ ਇਹ ਬਹੁਤ ਲੁਕੀ ਛਿਪੀ ਚੀਜ਼ ਸੀਗੀ ਜਿਹਨੂੰ ਬਾਹਰ ਕੱਢ ਕੇ ਲੈ ਕੇ ਆਂਦਾ, ਫਿਰ ਹੀ ਇਹਦੇ ਤੇ ਕੇਸਰੀ ਮੂਵੀ ਬਣੀ। ਸੋ ਸਾਨੂੰ ਸਾਰਿਆਂ ਨੂੰ, ਈਵਨ ਪੰਜਾਬ ਦੇ ਵਿੱਚ ਹਜੇ ਵੀ ਬਹੁਤ ਜ਼ਿਆਦਾ ਅਵੇਅਰਨੈਸ ਦੀ ਲੋੜ ਹੈ। ਇਸ ਕਰਕੇ ਅਸੀਂ ਆਪਣੇ ਕੋਸ਼ਿਸ਼ਾਂ ਦੇ ਸਦਕਾ ਅਸੀਂ ਇਹੀ ਟਰਾਈ ਕਰਦੇ ਹਾਂ ਆਪਣਾ ਮੈਸੇਜ ਕਨਵੇ ਕਰਨ ਦੀ ਕਿ ਦੇਖੋ ਆਪਾਂ ਕਿਸ ਕੌਮ ਦੇ ਵਿੱਚੋਂ ਉੱਠੇ ਪਏ ਹਾਂ, ਜਿਨ੍ਹਾਂ ਦੇ ਸਦਕਾ ਅਸੀਂ 1897 'ਚ ਉਹ ਸ਼ਹੀਦ ਹੋਏ ਸੀ ਤੇ ਅੱਜ ਅਸੀਂ 2024 'ਚ ਅਸੀਂ ਉਹਨਾਂ ਦੇ ਦਿਨ ਮਨਾ ਰਹੇ ਹਾਂ। ਸੋ ਬਹੁਤ ਹੀ ਮਾਣ ਵਾਲੀ ਗੱਲ ਆ ਜੀ, ਉਹਨਾਂ ਦੇ ਪਰਿਵਾਰ ਦੀ ਮੈਂਬਰ ਹਾਂ। So thank you so much for your time. Thank you.
ਹਾਂਜੀ, ਕੀ ਤੁਸੀਂ ਪੁੱਛੋਗੇ ਕੁਐਸਚਨ?
ਹਾਂਜੀ।
ਹਾਂਜੀ।
ਪਹਿਲੇ ਆਪਣੇ ਬਾਰੇ ਜਾਣਕਾਰੀ ਦਿਓ।
So my name is Corporal Anupreet Singh. I'm from the British Army, and I'm So my name is Corporal Anupreet Singh. I'm from the British Army, and I'm with the warrant officer Mr. Ashok Chauhan. So yeah, ਅਸੀਂ ਅੱਜ ਇੱਥੇ ਹੈਗੇ ਆ ਜੀ, ਸਾਰਾਗੜ੍ਹੀ ਦਾ ਜੋ ਆ ਪੂਰਾ ਇਵੈਂਟ ਡਾਕਟਰ ਗੁਰਿੰਦਰਪਾਲ ਜੀ ਨੇ ਆਰਗੇਨਾਈਜ਼ ਕੀਤਾ ਤੇ ਬਹੁਤ ਵਧੀਆ ਉਪਰਾਲਾ ਹੈ। ਸਾਡੀ ਹਿਸਟਰੀ ਨੂੰ ਯਾਦ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਕੌਮਾਂ ਉਹੀ ਬਚਦੀਆਂ ਜਿਨ੍ਹਾਂ ਦੀ ਹਿਸਟਰੀ ਯਾਦ ਹੁੰਦੀ ਹੈ ਤੇ ਇਹ ਬਹੁਤ ਔਖਾ ਕੰਮ ਹੈ, ਸੌਖਾ ਕੰਮ ਨਹੀਂ ਹੈਗਾ, ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਤੇ ਅਸੀਂ, ਆਓ ਤੁਸੀਂ ਸਾਰੇ ਸਪੋਰਟ ਕਰੋ ਤੇ ਪੰਜਾਬ ਗਵਰਨਮੈਂਟ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਨ 'ਚ ਸਪੋਰਟ ਵੀ ਕੀਤੀ ਹੈ ਤੇ ਸਾਰੇ, you know, all the big politicians are here today. So yeah, that's all I'm gonna say.
ਅੱਜ ਖਾਸ ਕੀ ਹੈਗਾ ਬਾਹਰ, ਕੀ ਪ੍ਰੋਗਰਾਮ ਕੀ ਹੈ?
ਸੋ ਜਿਹੜਾ ਇਹ ਮੋਨੂਮੈਂਟ ਇਹਨਾਂ ਨੇ ਪੂਰਾ ਕੀਤਾ ਹੈ, ਗੁਰਿੰਦਰਪਾਲ ਜੀ ਨੇ ਪੂਰਾ ਬਹੁਤ ਟਾਈਮ ਤੋਂ ਲੱਗੇ ਹੋਏ ਜੀ, ਕਿਉਂਕਿ 14 ਸਾਲ ਤੋਂ ਤਾਂ ਬ੍ਰਿਟਿਸ਼ ਆਰਮੀ ਦੇ ਨਾਲ ਸਾਰਾਗੜ੍ਹੀ ਦਾ ਇਵੈਂਟ ਕਰ ਰਿਹਾ ਤੇ ਉਹਦਾ ਇਹਨਾਂ ਨੇ ਇੱਥੇ ਕੀਤਾ, ਇਨੌਗਰੇਸ਼ਨ ਕਰਨੀ ਹੈ ਤੇ ਉਹਦੇ ਕਰਕੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਉਹਨਾਂ ਨੇ ਆਲਰੇਡੀ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ ਸਾਰਾ ਕੁਝ।
ਆਉਣ ਵਾਲੇ ਸਮੇਂ 'ਚ ਸਮਾਗਮ ਕੀਤੇ ਜਾਣਗੇ ਜੀ ਇਸ ਤਰ੍ਹਾਂ ਸਾਰਾਗੜ੍ਹੀ?
ਬਿਲਕੁਲ, ਬਿਲਕੁਲ ਕੀਤੇ ਹੋਣੇ ਚਾਹੀਦੇ ਆ। ਸਰਕਾਰ ਨੂੰ ਵੀ ਅਪੀਲ ਹੈ ਕਿ ਸਰਕਾਰ ਜ਼ਿਆਦਾ ਤੋਂ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਨੂੰ, ਜਿਵੇਂ ਮੇਰੀ ਗੁਰਿੰਦਰਪਾਲ ਜੀ ਨਾਲ ਗੱਲ ਹੋਈ ਸੀ ਕਿ ਇਹ ਚਾਹੁੰਦੇ ਆ ਕਿ ਸਿਲੇਬਸ ਹੋਵੇ ਪੰਜਾਬ ਸਕੂਲ ਸਾਰਾਗੜ੍ਹੀ ਸਿਲੇਬਸ 'ਚ ਹੋਣਾ ਚਾਹੀਦਾ, ਤਾਂ ਕਿ ਇਹ ਚੀਜ਼ ਅੱਗੇ ਨੂੰ ਤਾਂ ਹੀ ਵਧੇਗੀ ਜੇ ਬੱਚਿਆਂ ਨੂੰ ਪਤਾ ਹੋਊਗਾ। ਸਾਡੇ ਸਿਲੇਬਸ ਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਹੈ ਜਿਹੜੀਆਂ ਪੁਰਾਣੀ ਹਿਸਟਰੀ ਨੂੰ ਦੁਹਰਾਉਂਦੀਆਂ, ਪਰ ਇਹ ਵੀ ਸਾਡੀ ਹਿਸਟਰੀ ਸੀਗੀ, ਇਹਦੇ ਬਾਰੇ ਬਹੁਤਾ ਜ਼ਿਕਰ ਨਹੀਂ ਹੋਇਆ। ਪਰ ਹੁਣ ਫਿਲਮਾਂ ਵੀ ਬਣ ਗਈਆਂ, ਹੁਣ ਸਾਰਾ ਕੁਝ ਹੋ ਗਿਆ, ਪਰ ਬੱਚੇ, ਆਉਣ ਵਾਲੀ ਜਨਰੇਸ਼ਨ ਨੇ ਤਾਂ ਹੀ ਇਹਨੂੰ ਯਾਦ ਰੱਖਣਾ ਜੇ ਅਸੀਂ ਪੜ੍ਹਾਈ 'ਚ ਲਾਗੂ ਕਰਾਂਗੇ। ਤਾਂ ਮੈਂ ਇਹ ਸੋਚਦਾ ਜੀ ਇਹਦੇ ਬਾਰੇ।
ਸਰਕਾਰ ਲੈਵਲ ਤੇ ਅਵੇਅਰਨੈਸ ਬਣਾਉਣ ਦੀ ਗੱਲ ਕਰਨੀ ਹੈ।
ਹਾਂਜੀ।
ਸਰਕਾਰ ਲੈਵਲ ਤੇ ਅਵੇਅਰਨੈਸ ਵਧਾਉਣ ਦੀ ਗੱਲ ਹੋਣੀ ਚਾਹੀਦੀ।
ਹਾਂਜੀ, ਤੁਸੀਂ ਕਰਨੀ ਹੈ ਜੀ ਇਹ। ਅਸੀਂ ਤਾਂ ਚਾਹੁੰਦੇ ਕਿ ਹੋਣਾ ਚਾਹੀਦਾ ਜ਼ਿਆਦਾ। ਇਹ ਤੁਹਾਡੀ ਡਿਊਟੀ ਹੈ ਮੀਡੀਆ ਦੀ, ਕਿਉਂਕਿ ਤੁਹਾਡੀ ਆਵਾਜ਼ ਸਭ ਤੋਂ ਵੱਡੀ ਹੈ। ਤਾਂ ਤੁਸੀਂ ਇਹ ਕੋਸ਼ਿਸ਼ ਕਰੋ ਕਿ ਇਸ ਸਾਰਾਗੜ੍ਹੀ ਦੇ ਇਵੈਂਟ ਨੂੰ ਹੋਰ ਵੱਡਾ ਹੋਵੇ, ਤਾਂ ਕਿ ਸਾਰੇ ਵਰਲਡ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਸਾਡੇ ਯੋਧੇ ਲੜੇ ਸੀਗੇ ਉਸ ਟਾਈਮ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਸ਼ੀਰਵਾਦ ਸੀ ਉਹਨਾਂ ਤੇ, ਤੇ ਉਹਨਾਂ ਨੇ ਕਿੰਨੀ ਬਹਾਦਰੀ ਨਾਲ ਦੁਸ਼ਮਣ ਦਾ ਮੁਕਾਬਲਾ ਕੀਤਾ ਜੀ।